ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਰੱਖੇ। ਤੇ ਬਹੁਤ ਭੈਣ ਭਰਾਵਾਂ ਨੇ ਮੇਰਾ ਹਾਲ ਪੁੱਛਿਆ, ਉਹਨਾਂ ਲਈ ਸ਼ੁਕਰੀਆ, thank you. ਮੈਂ ਹੁਣ ਠੀਕ ਹਾਂ ਜੀ, ਅੱਗੇ ਨਾਲੋਂ ਬਹੁਤ ਫਰਕ ਹੈ। ਮੈਨੂੰ ਦੋ ਤਿੰਨ ਰੋਗ ਇਕੱਠੇ ਚੁੰਬੜ ਗਏ ਸੀ, ਇੱਕ ਬੱਖੀ 'ਚ ਦਰਦ ਹੋਣਾ ਤੇ ਇੱਕ ਪੇਟ ਖਰਾਬ ਹੋਣਾ ਤੇ ਇੱਕ ਜਾਣੀ ਕਿ ਜਾੜ ਕਢਾਉਣੀ ਪੈ ਗਈ, ਜਾੜ 'ਚ ਬੜਾ ਦਰਦ ਹੁੰਦਾ ਸੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਤੁਸੀਂ ਮੇਰਾ ਇੰਨਾ ਪਿਆਰ ਕਰਦੇ ਹੋ, ਮੇਰਾ ਸਾਥ ਦਿੰਦੇ ਹੋ, ਮੇਰਾ ਹਾਲ ਪੁੱਛਦੇ ਹੋ, ਬਾਹਲੀ ਖੁਸ਼ੀ ਚੜ੍ਹਦੀ ਹੈ ਵੀ ਮੇਰਾ ਹਾਲ, ਸਭ ਤੋਂ ਪਹਿਲਾਂ ਮੇਰਾ ਹਾਲ ਪੁੱਛਦੇ ਹੋ, ਬਾਅਦ 'ਚ ਤੁਸੀਂ ਕੱਪੜੇ ਖਰੀਦਦੇ ਹੋ। ਅਤੇ ਬਾਕੀ ਤੁਸੀਂ ਮੈਥੋਂ ਕੱਪੜੇ ਵੀ ਖਰੀਦਦੇ ਹੋ, ਇਹਦੇ ਕਰਕੇ ਮੈਨੂੰ ਬਹੁਤ ਬਹੁਤ ਤੁਹਾਡੀ thank you, ਮਿਹਰਬਾਨੀ, ਧੰਨਵਾਦ ਕਰਦੀ ਹਾਂ ਤੁਹਾਡਾ ਦਿਲੋਂ ਮੈਂ ਵੀ ਤੁਸੀਂ ਮੇਰਾ ਸਾਥ ਸਹਿਯੋਗ ਦੇ ਰਹੇ ਹੋ। ਮੈਂ ਆਪਦੇ ਖਰਚੇ ਆਪ ਕੱਢ ਰਹੀ ਹਾਂ, ਆਪਦੀਆਂ ਮੈਡੀਸਨਾਂ ਦੇ ਸਾਰੇ ਖਰਚੇ ਕੱਢ ਲੈਂਦੀ ਹਾਂ ਕੱਪੜਿਆਂ ਦੇ ਵਿੱਚੋਂ, ਅਤੇ ਮੈਨੂੰ ਸਕੂਨ ਮਹਿਸੂਸ ਹੁੰਦਾ ਵੀ ਮੈਂ ਆਪਦੀ ਕਿਰਤ ਕਰਕੇ ਹੀ ਆਪਦਾ ਇਲਾਜ ਕਰਾਉਂਦੀ ਹਾਂ ਜਾਂ ਆਪਦਾ ਉਹ ਕਰਦੀ ਹਾਂ। ਅਤੇ ਤੁਹਾਡੀ ਬਹੁਤ ਦਿਲੋਂ ਦਿਲੋਂ ਮਿਹਰਬਾਨੀ ਹੈ। ਅੱਜ ਆਪਾਂ ਗੱਲ ਕਰਦੇ ਹਾਂ ਜੀ, ਕਹਿੰਦੀ ਹੈ ਕਿ ਉਹ ਸਿਆਣੇ ਕਹਿੰਦੇ ਹੁੰਦੇ ਆ ਕਿ ਭੁੱਲੀ ਨਾ ਵਿਹਾਰਾਂ ਤੋਂ ਘਰ ਨਹੀਂ ਆਗਿਆ ਕਰਦਾ। ਉਹ ਗੱਲ ਜਮਾਂ ਸੱਚੀ ਹੁੰਦੀ ਹੈ, ਜਮਾਂ ਹੰਡਰਡ ਪਰਸੈਂਟ ਸੱਚ ਹੁੰਦੀ ਹੈ ਵੀ ਬੰਦਾ ਕੋਈ ਨਹੀਂ ਭੁੱਲਿਆ ਹੁੰਦਾ ਵਿਹਾਰ ਤੋਂ, ਤਿਉਹਾਰ ਤੋਂ, ਕਾਸੇ ਤੋਂ ਵੀ ਨਹੀਂ ਭੁੱਲਿਆ ਹੁੰਦਾ। ਉਹਨੂੰ ਸਾਰਾ ਪਤਾ ਹੁੰਦਾ ਵੀ ਮੈਂ ਕਿਹੜੇ ਵਿਹਾਰ ਚੱਲਦੇ ਆ, ਕਿਹੜੇ ਤਿਉਹਾਰ ਚੱਲਦੇ ਆ, ਕਿਹਦੇ ਨਾਲ ਮੈਂ ਕਿਵੇਂ ਵਰਤਣਾ, ਕਿਹਨੂੰ ਮੈਂ ਕੀ ਕਰਨਾ, ਸਭ ਨੂੰ ਪਤਾ ਹੁੰਦਾ। ਸਿਖਾਉਣ ਦੀ ਤਾਂ ਅੱਜ ਕੱਲ੍ਹ ਕਹਿੰਦੇ ਕਿਸੇ ਨੂੰ ਲੋੜ ਹੀ ਨਹੀਂ ਪੈਂਦੀ, ਹੈ ਨਾ। ਦੇਖੋ ਜੀ, ਪੈਸਾ ਸਭ ਕੁਛ ਹੈ, ਬਿਨਾਂ ਪੈਸੇ ਤੋਂ ਨਾ ਤਾਂ ਤੁਸੀਂ ਕਿਸੇ ਨੂੰ ਵਰਤ ਸਕਦੇ, ਕਿਸੇ ਨਾਲ ਵਰਤ ਸਕਦੇ ਹੋ। ਜੇ ਆ ਪਹਿਲੀ ਗੱਲ ਤਾਂ ਇਹ ਰੂਲ ਹੋ ਚੁੱਕਿਆ ਜੀ, ਜਿਹਦੇ ਕੋਲੇ ਪੈਸਾ ਹੈ ਉਸੇ ਨਾਲ ਹੀ ਲੋਕ ਜ਼ਿਆਦਾ ਵਰਤਣਾ ਪਸੰਦ ਕਰਦੇ ਆ। ਜਿਨ੍ਹਾਂ ਕੋਲੇ ਪੈਸਾ ਨਹੀਂ ਹੁੰਦਾ ਉਹਨਾਂ ਨੂੰ ਲੋਕ ਵਰਤਣਾ ਪਸੰਦ ਕਰਦੇ ਨਹੀਂ। ਇਹ ਟਰੈਂਡ ਹੀ ਚੱਲ ਪਿਆ ਦੁਨੀਆ ਦੇ ਵਿੱਚ। ਅਤੇ ਜਦੋਂ ਆਪਾਂ ਕਿਸੇ ਨੂੰ ਜਾ ਕੇ ਸਲਾਹ ਦਿੰਦੇ ਹਾਂ ਨਾ ਵੀ ਤੂੰ ਐਂ ਕਰ, ਤੂੰ ਐਂ ਕਰ, ਤੂੰ ਐਂ ਕਰਨਾ ਸੀ, ਤੂੰ ਇੱਥੋਂ ਘਰ ਬਣਾਉਣਾ ਸੀ, ਜਾਂ ਤੂੰ ਫਲਾਨੀ ਜਗ੍ਹਾ 'ਤੇ ਇੱਥੇ ਪੈਸੇ ਲਾਉਣੇ ਸੀ ਧਮਕੇ, ਉੱਥੇ ਵੀਰੇ ਦੂਜੇ ਬੰਦੇ ਦਾ ਨਾ ਦਿਲ ਦੁਖੀ ਹੁੰਦਾ। ਉਹਨੂੰ ਪਤਾ ਸਾਰਾ ਹੁੰਦਾ ਵੀ ਮੈਂ ਕਿੱਥੇ ਕੀ ਕਰਨਾ, ਕਿੱਥੇ ਕੀ ਕਰਨਾ। ਮੈਂ ਬਹੁਤ ਵਾਰੀ ਵੀਡੀਓ 'ਚ ਕਿਹਾ ਵੀ ਕਿਸੇ ਨੂੰ ਰਾਏ ਨਾ ਦਿਆ ਕਰੋ, ਜੇ ਕੋਈ ਰਾਏ ਮੰਗੇ ਉਦੋਂ ਰਾਏ ਦਿਆ ਕਰੋ। ਫਾਇਦਾ ਵੀ ਉਦੋਂ ਰਾਏ ਦੇਣ ਦਾ ਜਦੋਂ ਕੋਈ ਮੰਗਦਾ ਤੁਹਾਡੇ ਤੋਂ। ਜਦੋਂ ਤੁਸੀਂ ਬਿਨਾਂ ਮੰਗੀ ਰਾਏ ਅਗਲੇ ਦੇ ਘਰੇ ਵੜ ਕੇ, ਹੈ ਨਾ, ਪਹਿਲੀ ਗੱਲ ਤਾਂ ਅਗਲੇ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਵੀ ਅਗਲਾ ਕਿਹੜੀ ਕੰਡੀਸ਼ਨ 'ਚੋਂ ਗੁਜ਼ਰ ਰਿਹਾ ਹੈ, ਕੀ ਕਰ ਰਿਹਾ, ਉਹਦੇ ਕੋਲੇ ਕਿੰਨੇ ਪੈਸੇ ਆ, ਉਹਦੇ ਕਿੰਨੇ ਖਰਚੇ ਆ, ਉਹ ਜਾਣਦਾ ਹੁੰਦਾ, ਹੈ ਨਾ। ਆਪਾਂ ਜਾ ਕੇ ਕਹਿ ਦਿੰਦੇ ਹਾਂ ਤੁਸੀਂ ਇੱਥੋਂ ਐਂ ਕਰ ਲਓ ਨਾ, ਇੱਥੇ ਐਂ ਕਰ ਲਓ, ਇੰਨੇ ਕੁ ਪੈਸੇ ਲੱਗਣਗੇ, ਇੱਥੋਂ ਐਂ ਕਰ ਲਓ। ਕੋਈ ਨਹੀਂ ਭੁੱਲਿਆ ਹੁੰਦਾ ਵੀਰੇ, ਸਾਰਿਆਂ ਨੂੰ ਪਤਾ ਹੁੰਦਾ ਮੈਂ ਕਿੱਥੇ ਕੀ ਕਰਨਾ। ਪੈਸੇ ਹੋਣੇ 'ਚ ਜ਼ਰੂਰੀ ਆ ਬੰਦੇ ਕੋਲ। ਜੇ ਪੈਸੇ ਹੈਗੇ ਆ ਨਾ ਬੰਦੇ ਕੋਲੇ ਤਾਂ ਬੰਦਾ ਆਪਣੇ ਆਪ ਉਹਨੂੰ ਪਤਾ ਹੁੰਦਾ ਵੀ ਮੈਂ ਕਿੱਥੇ ਪੈਸੇ ਲਾਉਣੇ ਆ, ਕਿੱਥੇ ਮੇਰਾ ਕੰਮ ਪਿਆ, ਜਾਂ ਮੇਰੇ ਬੱਚੇ ਪੜ੍ਹਾਉਣ ਵਾਲੇ ਆ ਜਾਂ ਵਿਆਹੁਣ ਵਾਲੇ ਆ, ਜਾਂ ਮੈਂ ਘਰ ਦੇ ਵਿੱਚ ਕੁਛ ਕਰਾਉਣਾ, ਉਹਨੂੰ ਸਾਰਾ ਪਤਾ ਹੁੰਦਾ। ਪਰ ਅਫਸੋਸ ਦੀ ਗੱਲ ਇਹ ਆ ਵੀ ਉਹਨੇ ਆਪਦੀ ਕੰਡੀਸ਼ਨ ਦੇਖ ਕੇ ਚੱਲਣਾ ਹੁੰਦਾ, ਪੈਸੇ ਦੇਖ ਕੇ ਚੱਲਣਾ ਹੁੰਦਾ। ਅਤੇ ਮੈਂ ਜਿਹੜੇ ਰਾਏ ਦਿੰਦੇ ਆ ਉਹਨਾਂ ਨੂੰ ਇਹੀ ਗੱਲ ਕਹਿਣੀ ਆ ਵੀ ਰੱਬ ਦੇ ਵਾਸਤੇ ਤੁਸੀਂ ਆਪਣੀ ਰਾਏ ਉਦੋਂ ਦਿਆ ਕਰੋ ਜਦੋਂ ਸੋਥੋਂ ਕੋਈ ਰਾਏ ਮੰਗੇ।
ਹਰ ਇੱਕ ਬੰਦਾ ਇੱਥੋਂ ਕੁਛ ਨਹੀਂ ਭੁੱਲਿਆ, ਸਾਰਿਆਂ ਨੂੰ ਸਭ ਪਤਾ ਹੈ ਵੀ ਮੇਰੇ ਘਰ ਦੇ ਵਿੱਚ ਕਿਸ ਚੀਜ਼ ਦੀ ਕਮੀ ਹੈ, ਜਾਂ ਮੈਂ ਕੀ ਕੰਮ ਕਰਾਉਣਾ, ਜਾਂ ਕੀ ਕਿਹੜੀ ਚੀਜ਼ ਮੈਨੂੰ ਚਾਹੀਦੀ ਹੈ, ਹੈ ਨਾ। ਸਾਰਿਆਂ ਨੂੰ ਪਤਾ ਹੁੰਦਾ ਗਾ। ਹੁਣ ਜੇ ਮੰਨ ਲਓ ਇੱਕ ਬੰਦੇ ਕੋਲ ਪੈਸੇ ਹੈ ਨਹੀਂ, ਮੈਂ ਉਹਨੂੰ ਜਾ ਕੇ ਉਹਦੇ ਘਰੇ ਰਾਏ ਦੇਵਾਂ ਵੀ ਤੂੰ ਆਹ ਕੰਮ ਐਂ ਕਰ ਲਾ ਨਾ, ਤੂੰ ਆਹ ਕੰਮ ਐਂ ਕਰ ਲਾ, ਇੱਥੋਂ ਐਂ ਕਰ ਲਾ, ਉਹਦਾ ਦਿਲ ਬਹੁਤ ਦੁਖੀ ਹੋਊਗਾ, ਉਹ ਬਦਦੁਆਵਾਂ ਦੇਊ। ਉਹਨੂੰ ਐਂ ਲੱਗ ਉਹਨੂੰ ਲੱਗੂ ਵੀ ਜੇ ਮੇਰੇ ਕੋਲ ਪੈਸੇ ਹੁੰਦੇ ਤਾਂ ਮੈਂ ਕਰ ਹੀ ਲੈਂਦਾ, ਵੀ ਮੈਨੂੰ ਤੇਰੀ ਰਾਏ ਲੈਣ ਦੀ ਤਾਂ ਲੋੜ ਹੀ ਨਹੀਂ ਸੀ ਪੈਂਦੀ। ਸੋ ਵੀਰੇ, ਕੋਈ ਨਹੀਂ ਭੁੱਲਿਆ ਹੁੰਦਾ ਇੱਥੇ। ਕਿਸੇ ਨਾਲ ਵਰਤਣਾ ਉਹਨੂੰ ਤਾਂ ਵੀ ਪਤਾ ਹੁੰਦਾ ਵਰਤਣਾ ਕਿਵੇਂ ਆ, ਠੀਕ ਹੈ। ਕਿਸੇ ਨੇ ਆਪਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਹੁੰਦੀ ਆ, ਉਹਨੂੰ ਵੀ ਪਤਾ ਹੁੰਦਾ, ਉਹ ਜਿਹੜਾ ਕੱਟ ਰਿਹਾ ਹੁੰਦਾ ਉਹਨੂੰ ਪਤਾ ਹੁੰਦਾ। ਉੱਪਰੋਂ ਤੁਹਾਡੀਆਂ ਜਿਹੜੀਆਂ ਹੁੰਦੀਆਂ ਮਿਹਰਬਾਨੀਆਂ ਵੀ ਤੁਸੀਂ ਜਾ ਕੇ ਅਗਲੇ ਦੇ ਘਰ ਦੇ ਵਿੱਚ ਇੰਟਰਫੇਅਰ ਕਰਦੇ ਹੋ, ਹੈ ਨਾ। ਜੇ ਬੰਦਾ ਮੁੜ ਕੇ ਕਹਿੰਦਾ ਵੀ ਮੇਰੇ ਕੋਲ ਤਾਂ ਭਈ ਪੈਸੇ ਘੱਟ ਆ ਜਾਂ ਮੇਰੇ ਖਰਚ ਹੋ ਗਈ, ਤਾਂ ਅੱਗੋਂ ਜਵਾਬ ਦਸ ਘਰਾਂ 'ਚ ਜਾ ਕੇ ਅਗਲਾ ਜਵਾਬ ਦਿੰਦਾ, ਲੈ ਇਹਦੇ ਕੋਲ ਤਾਂ ਪੈਸੇ ਹੈ ਨਹੀਂ, ਤਾਂ ਮਲੰਗ ਹੈ, ਫਲਾਨਾ ਧਿਉਂਕਾ ਔਂਕਾ। ਇਹ ਗੱਲਾਂ ਨਾ ਕਿਹਾ ਕਰੋ ਤੁਸੀਂ ਕਿਸੇ ਨੂੰ, ਕਿਸੇ ਨੂੰ ਵੀ ਨਾ ਕਿਹਾ ਕਰੋ, ਕਿਉਂਕਿ ਜੋ ਗੱਲਾਂ ਮੈਨੂੰ ਲੱਗਦਾ ਵੀ ਇਹ ਗੱਲਾਂ ਗਲਤ ਆ, ਉਹ ਕਰਨੀਆਂ ਨਹੀਂ ਚਾਹੀਦੀਆਂ। ਇੱਕ ਜ਼ੋਰ ਜ਼ਬਰਦਸਤੀ ਕਿਸੇ 'ਤੇ ਹੱਕ ਨਾ ਜਤਾਓ। ਜੇ ਕੋਈ ਤੁਹਾਨੂੰ ਮੂਹਰਲਾ ਬੰਦਾ ਹੱਕ ਦਿੰਦਾ ਤਾਂ ਹੱਕ ਜਤਾਓ, ਜ਼ੋਰ ਜ਼ਬਰਦਸਤੀ ਕਿਸੇ 'ਤੇ ਹੱਕ ਨਾ ਜਤਾਓ, ਫਿਰ ਉਹ ਹੱਕ ਜਤਾਉਣਾ ਮਹਿੰਗਾ ਪੈ ਜਾਂਦਾ। ਕਿਸੇ ਦੀ ਚੁੱਪ ਨੂੰ ਤੁਸੀਂ ਕਮਜ਼ੋਰੀ ਸਮਝ ਲੈਂਦੇ ਹੋ, ਕਮਜ਼ੋਰੀ ਨਾ ਸਮਝਿਆ ਕਰੋ। ਇਹ ਤੁਹਾਡੀ ਸਭ ਤੋਂ ਵੱਡੀ ਗਲਤਫਹਿਮੀ ਹੁੰਦੀ ਹੈ। ਬੰਦਾ ਚੁੱਪ ਹੁੰਦਾ, ਪਤਾ ਨਹੀਂ ਕਿਹੜੀਆਂ ਗੱਲਾਂ ਕਰਕੇ, ਕੀ ਸੋਚ ਕੇ ਉਹ ਚੁੱਪ ਹੁੰਦਾ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਹੈ ਵੀ ਤੁਸੀਂ ਕਿਸੇ ਨੂੰ ਇੰਨਾ ਮਜਬੂਰ ਨਾ ਕਰੋ ਬੋਲਣ ਵਾਸਤੇ ਵੀ ਉਹ ਬੰਦਾ ਫਿਰ ਤੁਹਾਡੀ ਬੱਸ ਹੀ ਕਰਾ ਦੇ, ਠੀਕ ਹੈ। ਇੱਥੇ ਤੁਸੀਂ ਗਲਤ ਹੁੰਦੇ ਹੋ ਜਿੱਥੇ ਤੁਸੀਂ ਸਾਹਮਣੇ ਵਾਲੇ ਨੂੰ ਕਮਜ਼ੋਰ ਸਮਝ ਲੈਂਦੇ ਹੋ। ਤੁਸੀਂ ਬੋਲੀ ਜਾਂਦੇ ਹੋ, ਬਕਵਾਸ ਮਾਰੀ ਜਾਂਦੇ ਹੋ, ਉਹ ਕਹਤਾ, ਉਹ ਕਹਤਾ, ਮੈਂ ਕਰ ਦੂੰ, ਬਾਹ ਕਰ ਦੂੰ, ਬਹੁਤ ਕੁਛ ਬੋਲਦੇ ਆ ਲੋਕ, ਹੈ ਨਾ। ਪਰ ਤੁਹਾਨੂੰ ਨਹੀਂ ਅੰਦਾਜ਼ਾ ਵੀ ਨਹੀਂ ਹੈਗਾ ਵੀ ਮੂਹਰਲਾ ਬੰਦਾ ਚੁੱਪ ਬੈਠਾ ਸਿਰਫ ਇਹ ਸੋਚ ਕੇ ਵੀ ਛੱਡ ਮਣਾ, ਦੋ ਲੋਕ ਕੀ ਕਹਿਣਗੇ। ਇਹ ਆਪਣੇ ਤੁਹਾਨੂੰ ਪਤਾ, ਸਾਰਿਆਂ ਨੂੰ ਪਤਾ ਵੀ ਆਪਾਂ ਇਹ ਚੀਜ਼ਾਂ ਤੋਂ ਚੁੱਪ ਕਰ ਜਾਂਦੇ ਹਾਂ, ਛੱਡ ਮਣਾ, ਦੋ ਲੋਕ ਕੀ ਕਹਿਣਗੇ। ਪਰ ਉਹ ਬੰਦਾ ਹੱਦ ਤੱਕ ਬਰਦਾਸ਼ਤ ਕਰੂਗਾ ਤੁਹਾਨੂੰ। ਜਦੋਂ ਪਤਾ ਲੱਗ ਗਿਆ ਨਾ ਬੰਦੇ ਨੂੰ ਵੀ ਹੱਦ ਟੱਪ ਚੁੱਕੀ ਆ, ਉਦੋਂ ਬਾਅਦ ਬੰਦਾ ਫਿਰ ਤੁਹਾਡੇ ਨਾਲ ਐਸੀ ਕਰੂਗਾ ਅਤੇ ਤੁਸੀਂ ਯਾਦ ਰੱਖੋਗੇ, ਕਦੇ ਕਿਸੇ ਨੂੰ ਚੈਲੰਜ ਨਹੀਂ ਕਰੋਗੇ। ਇਹ ਇਹ ਤੁਸੀਂ ਨਾ ਬਖੂਬੀ ਜਾਣਦੇ ਹੋ। ਉਹ ਕਹਿੰਦੇ ਹੁੰਦੇ ਆ ਨਾ ਵੀ ਬੰਦਾ ਪਿਆ ਤੇ ਪਿਆ, ਅਗਲਾ ਕਹਿੰਦਾ ਛੱਡ ਖਹਿੜਾ, ਛੱਡ ਖਹਿੜਾ। ਭੁੱਲਿਆ ਕੋਈ ਨਹੀਂ ਹੁੰਦਾ ਵੀਰੇ, ਜਵਾਬ ਦੇਣੇ ਸਭ ਨੂੰ ਆਉਂਦੇ ਆ, ਸਭ ਦੇ ਰੱਬ ਨੇ ਜੀਭਾਂ ਲਾਈ ਹੋਈ ਆ, ਸਭ ਬੰਦੇ ਬੋਲ ਸਕਦੇ ਆ। ਕਿਸੇ ਦਾ ਫਾਇਦਾ ਨਾ ਚੁੱਕੋ। ਤੁਹਾਡਾ ਕਿਸੇ ਨਾਲ ਕੋਈ ਵੀ ਰਿਸ਼ਤਾ ਹੈ, ਮੈਂ ਨਹੀਂ ਕਹਿੰਦੀ, ਰਿਸ਼ਤੇ ਬਹੁਤ ਆ ਜਾਂਦੇ ਆ ਦੁਨੀਆ 'ਤੇ, ਠੀਕ ਹੈ। ਕੋਈ ਵੀ ਰਿਸ਼ਤਾ ਹੈ, ਤੁਸੀਂ ਕਿਸੇ ਨੂੰ ਵੀ ਕਿਸੇ ਜਗ੍ਹਾ 'ਤੇ ਮਜਬੂਰ ਨਹੀਂ ਕਰ ਸਕਦੇ। ਇਹ ਦੁਨੀਆ ਦਾ ਕਾਨੂੰਨ ਬਣ ਚੁੱਕਿਆ। ਤੁਸੀਂ ਮੰਨ ਲਾ ਜਾਣ ਲਓ, ਤੁਹਾਨੂੰ ਜਿੰਨਾ ਛੇਤੀ ਜਾਣ ਲਓਗੇ ਤੇ ਵਧੀਆ, ਕਿਉਂਕਿ ਕਾਨੂੰਨ ਹੈ ਇਹ ਵੀ ਤੁਸੀਂ ਕਦੇ ਕਿਸੇ ਨਾਲ ਧੱਕੇ ਨਾਲ ਹੱਕ ਨਹੀਂ ਜਤਾ ਸਕਦੇ ਕਿਸੇ 'ਤੇ ਵੀ। ਧੱਕੇ ਨਾਲ ਤੁਸੀਂ ਕਿਸੇ ਨੂੰ ਕਿਸੇ ਚੀਜ਼ ਲਈ ਮਜਬੂਰ ਨਹੀਂ ਕਰ ਸਕਦੇ, ਕਿਉਂਕਿ ਇਹ ਕਾਨੂੰਨੀ ਅਪਰਾਧ ਹੈ। ਬੰਦੇ ਦੀ ਮਰਜ਼ੀ ਨਾਲ ਹੀ ਤੁਸੀਂ ਉਹਦੇ ਨਾਲ ਸਹਿਮਤ ਹੋ ਤਾਂ ਤੁਹਾਡੀ ਗੱਲ ਠੀਕ ਹੈ, ਅਗਰ ਮੂਹਰਲਾ ਬੰਦਾ ਤੁਹਾਡੇ ਨਾਲ ਸਹਿਮਤ ਹੈ ਨਹੀਂ ਗਾ ਤਾਂ ਤੁਸੀਂ ਉਹਦਾ ਕੁਛ ਨਹੀਂ ਵਿਗਾੜ ਸਕਦੇ। ਛੱਡ ਦਿਓ ਧੱਕੇ ਸਾਹੀਆਂ ਕਰਨੀਆਂ, ਲੋਕਾਂ ਨੂੰ ਪਰੇਸ਼ਾਨ ਕਰਨਾ।
ਜੇ ਕੋਈ ਬੰਦਾ ਚੁੱਪ ਬੈਠਾ, ਉਹਨੂੰ ਚੁੱਪ ਰਹਿਣ ਦਿਓ। ਅਗਰ ਉਹ ਖੁੱਲ੍ਹ ਗਿਆ ਨਾ, ਤਾਂ ਫਿਰ ਤੁਹਾਨੂੰ ਲੈਣੇ ਦੇ ਦੇਣੇ ਪੈ ਜਾਣਗੇ, ਕਿਉਂਕਿ ਦੁੱਖ ਐਸੀ ਚੀਜ਼ ਆ ਵੀ ਬੰਦਾ, ਦੁੱਖ ਐਸੀ ਚੀਜ਼ ਆ, ਦੁੱਖ ਬੰਦਾ ਓਨਾ ਚਿਰ ਕੱਟਦਾ ਜਿੰਨਾ ਚਿਰ ਬੰਦੇ ਦੀ ਸਹਿਣਸ਼ੀਲਤਾ ਠੀਕ ਹੈ। ਜੇ ਸਹਿਣਸ਼ੀਲਤਾ ਬੰਦੇ ਦੀ ਟੁੱਟ ਜੇ ਨਾ, ਫਿਰ ਉਹ ਦੁਨੀਆ ਦੀ ਪਰਵਾਹ ਭੁੱਲ ਜਾਂਦਾ, ਫਿਰ ਉਹ ਉਹਨੂੰ ਉਹਦੇ ਉਹਦੇ ਖਾਨੇ ਦੇ ਮੇਚ ਦਾ ਲਿਆ ਕੇ ਕਰ ਦਿੰਦਾ। ਬੰਦਾ ਕਿਸੇ ਤੋਂ ਨਹੀਂ ਡਰਦਾ ਹੁੰਦਾ, ਨਾ ਕਿਸੇ ਦੀ ਜ਼ਰੂਰਤ ਹੈ ਵੀ ਕੋਈ ਕਿਸੇ ਨੂੰ ਆ ਕੇ ਕੋਈ ਕਿਸੇ 'ਤੇ ਟਿੱਪਣੀ ਕਰ ਜੂ, ਕਿਉਂਕਿ ਇਹ ਵੀ ਕਾਨੂੰਨੀ ਅਪਰਾਧ ਆ ਵੀ ਤੁਸੀਂ ਕਿਸੇ ਨੂੰ ਵੀ ਕਿਸੇ ਵਿਸ਼ੇ 'ਤੇ ਕੰਪੈਲ ਜਾਂ ਮਜਬੂਰ ਨਹੀਂ ਕਰ ਸਕ ਕਰ ਸਕਦੇ। ਉਹ ਬੰਦਾ ਚਾਹੇ ਜੋ ਮਰਜ਼ੀ ਐਕਸ਼ਨ ਲੈ ਸਕਦਾ। ਹਾਂਜੀ, ਆ ਜਾਓ, ਕੋਈ ਗੱਲ ਨਹੀਂ, ਮੈਂ ਵੀਡੀਓ ਬਣਾ ਰਹੀ ਹਾਂ। ਉਹ ਕੁੜੀ ਵਾਲੇ ਪੈਸੇ ਆ?
हाँ, तो और कौन वाला पैसा है?
ਓਕੇ ਓਕੇ, ਕੋਈ ਗੱਲ ਨਹੀਂ,
वो अ, कपड़ा नवा नवा नहीं लाओगे?
ਜਦੋਂ ਨਵਾਂ ਆ ਗਿਆ ਜ਼ਰੂਰ।
अच्छा।
ਹਾਂ, ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਇਹ ਤਾਂ ਸਾਡੇ ਗੁਆਂਢੀ ਆਏ ਆ ਜੀ, ਕੱਪੜੇ ਦਾ ਵੀ ਕੰਮ ਆਪਣਾ, ਅਤੇ ਪੈਸੇ ਦੇ ਕੇ ਗਏ ਆ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕਦੇ ਵੀ ਕਿਸੇ ਨੂੰ ਤੰਗ ਨਾ ਕਰੋ। ਜੇ ਕੋਈ ਬੰਦਾ ਤੰਗ ਹੋਇਆ, ਤੁਹਾਡੇ ਮਗਰ ਪੈ ਗਿਆ, ਫਿਰ ਤੁਹਾਥੋਂ ਖਹਿੜਾ ਨਹੀਂ ਛੁਡਾਇਆ ਜਾਣਾ। ਅਤੇ ਬਿਨਾਂ ਮਤਲਬ ਕਿਸੇ ਨੂੰ ਰਾਏ ਸਲਾਹ ਦੇਣੀ ਬੰਦ ਕਰ ਦਿਓ, ਕਿਉਂਕਿ ਰਾਏ ਮੰਗੇ ਬੰਦਾ ਫਿਰ ਦੇਣੀ ਚਾਹੀਦੀ ਹੈ। ਅਗਰ ਤੁਸੀਂ ਕਿਸੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਫਿਰ ਉਹ ਬੰਦਾ ਬਹੁਤ ਐਕਸ਼ਨ ਲੈ ਸਕਦਾ। ਤੁਸੀਂ ਕਦੇ ਕਿਸੇ ਨੂੰ ਪਰੇਸ਼ਾਨ ਨਾ ਕਰਿਆ ਕਰੋ। ਆਪ ਵੀ ਖੁਸ਼ ਰਹੋ, ਅਗਲੇ ਨੂੰ ਵੀ ਖੁਸ਼ ਰਹਿਣ ਦਿਓ। ਜੋ ਮਰਜ਼ੀ ਹੈ, ਜਿੱਦਾਂ ਦੀ ਵੀ ਹੈ ਦੁਨੀਆ, ਰੱਬ ਜਿੱਦਾਂ ਰੱਬ ਨੇ ਬਣਾਈ ਹੈ ਚੱਲੀ ਜਾਂਦੀ ਹੈ। ਸਭ ਬੰਦੇ ਨੂੰ ਸਭ ਪਤਾ ਹੁੰਦਾ, ਕੋਈ ਕਿਸੇ ਚੀਜ਼ ਤੋਂ ਭੁੱਲਿਆ ਨਹੀਂ ਹੁੰਦਾ, ਸਭ ਨੂੰ ਸਭ ਕੁਛ ਪਤਾ ਹੁੰਦਾ ਅਤੇ ਸਭ ਜਾਣਦਾ ਹੁੰਦਾ, ਸਾਰਾ ਕੁਛ ਉਹਨੂੰ ਪਤਾ ਹੁੰਦਾ, ਚੁੱਪ ਹੁੰਦਾ ਲੋਕਾਂ ਕਰਕੇ। ਅਤੇ ਕਿਸੇ ਨੂੰ ਇੰਨਾ ਪਰੇਸ਼ਾਨ ਨਾ ਕਰੋ ਵੀ ਉਹ ਬੰਦਾ ਫਿਰ ਤੁਹਾਡੇ ਲਈ ਕੀ ਐਕਸ਼ਨ ਲੈ ਸਕਦਾ, ਤੁਹਾਨੂੰ ਖੁਦ ਨੂੰ ਵੀ ਨਹੀਂ ਪਤਾ। ਠੀਕ ਹੈ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਸਭ ਨੂੰ ਮੱਤ ਬਖਸ਼ਣਾ, ਰਲ ਮਿਲ ਕੇ ਰਹੋ, ਜੋ ਵੀ ਦਿੱਤਾ ਰੱਬ ਨੇ ਉਹ 'ਚ ਸਬਰ ਕਰੋ, ਜਿਸ ਵਿੱਚੋਂ ਖੁਸ਼ ਰਹੋ, ਗਲਤ ਫਹਿਮੀਆਂ 'ਚ ਨਾ ਜਿਉ ਵੀ ਫਲਾਣੇ ਬੰਦੇ ਨੂੰ ਤੰਗ ਕਰਕੇ ਆਪਾਂ ਰੋਟੀ ਖਾਵਾਂਗੇ, ਧਮਕੇ ਨੂੰ ਤੰਗ ਕਰਕੇ ਰੋਟੀ ਖਾਵਾਂਗੇ। ਜੇ ਕੋਈ ਬੰਦਾ ਤੁਹਾਡੇ ਮੂਹਰੇ ਚੁੱਪ ਧਾਰੀ ਬੈਠਾ ਤਾਂ ਸਮਝ ਜਾਓ ਵੀ ਉਹਦੇ ਦਿਲ 'ਚ ਪਤਾ ਨਹੀਂ ਕੀ ਕੁਛ ਚੱਲੀ ਜਾਂਦਾ। ਅਤੇ ਇਹਨਾਂ ਚੀਜ਼ਾਂ ਤੋਂ ਡਰੋ ਅਤੇ ਨੰਬਰ ਦੋ ਰੱਬ ਤੋਂ ਡਰੋ। ਠੀਕ ਹੈ, ਰੱਬ ਤੁਸੀਂ ਹੋ ਨਹੀਂ ਸਕਦੇ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।